ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਇੱਕ ਬਹੁਤ ਵੱਡੀ ਅਹਿਮ ਰਿਪੋਰਟ ਦੱਸਾਂਗੇ, ਜਿੱਥੇ ਸੋਸ਼ਲ ਮੀਡੀਆ ਉੱਤੇ ਵੀ ਤੁਸੀਂ ਕਾਫੀ ਵਾਰ ਦੇਖ ਚੁੱਕੇ ਹੋਵੋਗੇ, ਲੇਕਿਨ ਇੱਕ ਕਹਾਵਤ ਦੱਸਾਂਗੇ, ਜਿਵੇਂ ਕਹਿ ਦਿੰਦੇ ਨੇ ਕਿ ਚੜ੍ਹਦੇ ਸੂਰਜ ਨੂੰ ਹੀ ਸਲਾਮਾਂ ਹੁੰਦੀਆਂ ਨੇ, ਲੇਕਿਨ ਇਹ ਕਹਾਵਤ ਕਿਤੇ ਨਾ ਕਿਤੇ ਸੱਚ ਹੈ। ਜਿੱਥੇ ਇੱਕ ਬੜੀ ਵੱਡੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਜਿੱਥੇ ਬਿਕਰਮ ਸਿੰਘ ਮਜੀਠੀਆ ਜਦੋਂ ਸੱਤਾ ਦੇ ਵਿੱਚ ਸੀ, ਉਦੋਂ ਦਿਨ ਬੇਰਾਤ ਉਹਨਾਂ ਦੀਆਂ ਸੇਵਾ ਕੀਤੀ ਜਾਂਦੀ ਸੀ। ਕਹਿ ਲਈਏ ਕਿ ਜੇਕਰ ਉਹ ਜੇਲ੍ਹ ਦੇ ਵਿੱਚ ਵੀ ਸੀ ਤਾਂ ਪਟਿਆਲਾ ਜੇਲ੍ਹ ਦੇ ਵਿੱਚ ਸੀ, ਜਦੋਂ ਉਹਨਾਂ ਨੂੰ ਚਰਨਜੀਤ ਚੰਨੀ ਵੱਲੋਂ ਕਰਵਾਇਆ ਗਿਆ ਸੀ ਤਾਂ ਉਸ ਟਾਈਮ ਵੀ ਉਹਨਾਂ ਦੀ ਸ਼ਾਇਦ ਕਾਫੀ ਅੰਦਰ ਖਾਤਰਦਾਰੀ ਹੋਵੇ, ਕਿਉਂਕਿ ਤੁਹਾਨੂੰ ਪਤਾ ਹੈ ਕਿਤੇ ਨਾ ਕਿਤੇ ਫਰਕ ਪੈਂਦਾ ਹੈ, ਕਿਉਂਕਿ ਉਸ ਟਾਈਮ ਜਿਹੜੀ ਸੀ, ਲੇਕਿਨ ਇਸ ਟਾਈਮ ਜਿਹੜੇ ਇਹ ਐਡੀ ਵੱਡੀ ਕਾਰਵਾਈ ਕਰਵਾਈ ਗਈ ਹੈ, ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਵਾਰ-ਵਾਰ ਜੋ ਸ਼ਬਦੀ ਹਮਲਾ ਵੀ ਕਰਦੇ ਸਾਹਮਣੇ ਆਉਂਦੇ ਨੇ, ਜਿੱਥੇ ਉਹਨਾਂ ਨੂੰ ਵਾਰ-ਵਾਰ ਸਟੇਜਾਂ ਤੇ ਕਿਹਾ ਜਾਂਦਾ ਹੈ ਕਿ ਜਿਨ੍ਹਾਂ ਨੇ ਚੀਕਾਂ ਸੁਣਨੀਆਂ ਨੇ, ਜਿਨ੍ਹਾਂ ਨੇ ਉਹ ਮੱਛੀਆਂ ਵੇਖਣੀਆਂ ਨੇ, ਜਿਨ੍ਹਾਂ ਨੇ ਤਲਾਬ ਨੂੰ ਗੰਦਾ ਕੀਤਾ ਹੈ ਜਾਂ ਕਹਿ ਲਈਏ ਜਿਨ੍ਹਾਂ ਨੇ ਨਸ਼ਾ ਫੈਲਾਇਆ ਹੈ, ਉਹਨਾਂ ਦੀਆਂ ਚੀਕਾਂ ਸੁਣਨੀਆਂ ਤਾਂ ਤੁਸੀਂ ਨਾਭਾ ਜੇਲ੍ਹ ਦੇ ਵਿੱਚ ਜਾ ਕੇ ਵੇਖ ਲਓ। ਇੱਕ ਪਾਸੇ ਜਿੱਥੇ ਬਿਕਰਮ ਸਿੰਘ ਮਜੀਠੀਆ ਨੂੰ ਬੈਰਕ ਬਦਲਣ ਵਾਸਤੇ ਵੀ ਉਹਨਾਂ ਨੇ ਆਪਦੀ ਜੋ ਹੈ ਕਿ ਅਦਾਲਤ ਵੱਲੋਂ ਜੋ ਪਟੀਸ਼ਨ ਪਾਈ, ਲੇਕਿਨ ਉਹਦੀ ਵੀ ਸੁਣਵਾਈ ਨਹੀਂ ਹੋਈ। ਲੇਕਿਨ ਜਿੱਥੇ ਚੱਲਦਿਆਂ ਹੀ ਕਾਫੀ ਗੱਲਾਂ ਨਿਕਲ ਕੇ ਸਾਹਮਣੇ ਆਈਆਂ, ਲੇਕਿਨ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵਾਰ-ਵਾਰ ਇਹ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿਹੜੇ ਲੋਕ ਮੁੱਛਾਂ ਨੂੰ ਤਾਅ ਦਿੰਦੇ ਸੀ, ਪੱਟਾਂ ਤੇ ਥਾਪੀਆਂ ਮਾਰਦੇ ਸੀ, ਉਹ ਅੱਜ ਤੜਫ ਉੱਠੇ ਨੇ, ਕਿਉਂਕਿ ਜਿਹੜੀ ਜੇਲ੍ਹਾਂ ਦੇ ਵਿੱਚ ਰਹਿਣਾ ਕੋਈ ਸੌਖਾ ਨਹੀਂ ਹੈਗਾ ਗਾ, ਲੇਕਿਨ ਜੇਲ੍ਹਾਂ ਦੇ ਵਿੱਚ ਜਾ ਕੇ ਵੇਖੋ ਕਿ ਕੀ ਹਾਲ ਹੁੰਦੇ ਨੇ। ਦੂਸਰੇ ਪਾਸੇ ਅੱਜ ਬੜੀ ਅਹਿਮ ਖਬਰ ਨਿਕਲ ਕੇ ਸਾਹਮਣੇ ਆਈ ਹੈ, ਜਿਸ ਨਾਲ ਲੋਕਾਂ ਦੇ ਵਿੱਚ ਇੱਕ ਹਾਸਾ ਵੀ ਬਣ ਸਕਦਾ ਹੈ, ਇੱਕ ਮਜ਼ਾਕ ਵੀ ਬਣ ਸਕਦਾ ਹੈ, ਲੇਕਿਨ ਸ਼ਾਇਦ ਸੋਸ਼ਲ ਮੀਡੀਆ ਤੇ ਹਰ ਇੱਕ ਪਰਸਨ ਦੇ ਹਰ ਇੱਕ ਫੋਨ ਦੇ ਉੱਤੇ ਉਹ ਚਲੀ ਵੀ ਗਈ ਹੋਵੇ ਪੋਸਟ, ਜਿੱਥੇ ਮਜੀਠੀਏ ਵੱਲੋਂ ਨਾਭਾ ਜੇਲ੍ਹ ਵਿੱਚ ਖਾਣ ਲਈ ਪਾਸਤਾ ਤੇ ਗਾਰਲਿਕ ਬ੍ਰੈਡ ਦੀ ਵੀ ਮੰਗ ਕੀਤੀ ਗਈ ਹੈ। ਲੇਕਿਨ ਜੇਲ੍ਹ ਅਧਿਕਾਰੀਆਂ ਨੇ ਕਿਹਾ ਕਿ ਜੇਲ੍ਹ ਮੈਨਿਊ ਦੇ ਮੁਤਾਬਕ ਹੀ ਖਾਣਾ ਪਵੇਗਾ, ਜਿਸ ਵਿੱਚ ਬੈਂਗਣ ਦੀ ਤਰੀ, ਦਾਲ ਤੇ ਰੋਟੀਆਂ ਹੀ ਸ਼ਾਮਲ ਹਨ। ਤੇ ਦੂਸਰੇ ਪਾਸੇ ਇਹ ਗੱਲ ਨਿਕਲ ਕੇ ਆ ਰਹੀ ਹੈ ਕਿ ਇਹ ਜੋ ਬਿਕਰਮ ਸਿੰਘ ਮਜੀਠੀਆ ਨੇ, ਸ਼ਾਇਦ ਉਹ ਭੁੱਲ ਗਏ ਨੇ ਕਿ ਉਹ ਇਸ ਟਾਈਮ ਜੇਲ੍ਹ ਦੇ ਵਿੱਚ ਨੇ। ਜਿਹੜੇ ਇੱਕ ਕੈਦੀ ਹੁੰਦੇ ਨੇ, ਜਿਵੇਂ ਆਮ ਕੈਦੀਆਂ ਵਾਂਗ ਉਹਨਾਂ ਨੂੰ ਰੱਖਿਆ ਗਿਆ ਤਾਂ ਆਮ ਕੈਦੀਆਂ ਵਾਲਾ ਹੀ ਖਾਣਾ ਮਿਲੇਗਾ। ਜੇਕਰ ਗੱਲ ਕਰੀਏ ਕਿ ਬਿਕਰਮ ਸਿੰਘ ਮਜੀਠੀਆ ਲੋਕਾਂ ਦਾ ਜਿਹੜਾ ਖੂਨ ਚੂਸ, ਜੋ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ, ਉਹ ਕਹਿ ਰਹੇ ਨੇ ਕਿ ਜੇ ਤੁਸੀਂ ਕੀ ਪੰਜਾਬ ਦੇ ਲੋਕਾਂ ਦਾ ਜਿਹੜਾ ਖੂਨ ਚੂਸ ਕੇ ਹੁਣ ਤੁਸੀਂ ਬ੍ਰੈਡ ਭਾਲਦੇ ਹੋ। ਇਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਟਰੋਲ ਕੀਤਾ ਹੈ ਕਿ ਤੁਸੀਂ ਹੁਣ ਜਿਹੜਾ ਪਹਿਲਾਂ ਤਾਂ ਖੂਨ ਪੀਂਦੇ ਰਹੇ ਆ, ਹੁਣ ਤੁਸੀਂ ਬ੍ਰੈਡ ਮੰਗ ਰਹੇ ਆ, ਕਦੀ ਗਾਰਲਿਕ, ਕਦੀ ਪਾਸਤਾ। ਇਹ ਚੀਜ਼ਾਂ ਜੇਲ੍ਹ ਦੇ ਵਿੱਚ ਭਾਈ ਸਾਹਿਬ ਨਹੀਂ ਮਿਲਦੀਆਂ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਤੁਹਾਨੂੰ ਆਮ ਕੈਦੀਆਂ ਤਰ੍ਹਾਂ ਹੀ ਰੱਖਿਆ ਹੈ।
ਤੇ ਆਮ ਕੈਦੀਆਂ ਵਾਲਾ ਹੀ ਤੁਹਾਨੂੰ ਖਾਣਾ ਮਿਲੇਗਾ। ਦੂਸਰੇ ਪਾਸੇ Bikram Singh Majithia ਜਿਹੜੇ ਜੇਲ੍ਹ ਹਿਰਾਸਤ ਦੇ ਵਿੱਚ ਨੇ, ਜਿੱਥੇ ਵਾਰ-ਵਾਰ ਉਹਨਾਂ ਦੇ ਵਕੀਲਾਂ ਵੱਲੋਂ ਦਲੀਲਾਂ ਅਪੀਲਾਂ ਕੀਤੀਆਂ ਜਾ ਰਹੀਆਂ ਨੇ ਕਿ Bikram Singh Majithia ਨੂੰ ਸਿਰਫ ਇੱਕ ਬਦਲਾਖੋਰੀ ਦੀ ਰਾਜਨੀਤੀ ਕੀਤੀ ਜਾ ਰਹੀ ਹੈ, ਲੇਕਿਨ Bikram Singh Majithia ਹੁਣ ਆਪਣੇ ਖਾਣੇ ਤੋਂ ਵੀ ਤੰਗ ਆ ਚੁੱਕੇ ਨੇ। ਜਿਵੇਂ ਪਹਿਲਾਂ ਉਹਨੇ ਬੈਰਕ ਦੀ ਪਟੀਸ਼ਨ ਪਾਈ, ਤਾਂ ਹੁਣ ਕੀ ਉਹ ਖਾਣੇ ਦੀ ਪਟੀਸ਼ਨ ਪਾਉਣਗੇ? ਤਾਂ ਦੂਸਰੇ ਪਾਸੇ ਉਹਨਾਂ ਦਾ ਕਾਫੀ ਵੱਡਾ ਮਜ਼ਾਕ ਬਣਾਇਆ ਜਾ ਰਿਹਾ ਹੈ। ਧੰਨਵਾਦ।